ਕਲੀਅਰ ਕਰਨ ਲੈਣ ਦਿਓ, ਫਿਰ ਮੈਂ ਤੁਹਾਨੂੰ ਦੇ ਦਿਆਂਗਾ। ਤੁਹਾਨੂੰ ਸਾਰਾ ਕੁਝ ਮਿਲ ਜਾਏਗਾ। ਤੇ ਪਾਸ ਹੈਗੇ ਦੋ ਲੱਖ ਇਕਤਾਲੀ ਹਜ਼ਾਰ ਪੰਜ ਸੌ ਛੇ, ਇਕਾਨਵੇਂ ਪਰਸੈਂਟ ਦਾ ਸਾਡਾ ਰਿਜ਼ਲਟ ਹੈ। ਤੁਹਾਨੂੰ ਸਾਰਾ ਕੁਝ ਆ
We will give you a copy of this.
ਸਾਨੂੰ ਸਾਰਾ ਕੁਝ ਮਿਲ ਜਾਏਗਾ। ਪਾਸ
ਸਰ, ਉਹ ਵਿੱਚ ਗੱਲ ਵਿੱਚ ਆ ਗਈ ਨਾ, ਤੁਸੀਂ ਦੁਬਾਰਾ ਬੋਲ ਦੋ ਸਰ, ਉਹ ਵਿੱਚ
ਤੇ
ਸਰ, ਸ਼ੁਰੂ ਤੋਂ ਕਰ ਰਹੇ, ਸਾਰਾ ਲਾਈਵ ਜਾ ਰਿਹਾ ਸਰ, ਸਾਰਿਆਂ ਨੇ ਸਾਰਾ ਅੰਡਰਸਟੈਂਡ ਤੁਹਾਨੂੰ ਸੁਣ ਰਹੇ ਹਾਂ ਜੀ ਸਾਰੇ।
ਇਸ ਲਈ ਕਿਹਾ ਗਿਆ।
ਵੇਅਰ are you? Distribute ਕਿਉਂ ਨਹੀਂ ਕੀਤਾ ਤੁਸੀਂ? ਕਿਉਂ ਚੱਕੀ ਬੈਠੇ ਹੋ? ਹਾਂ ਬਈ, ਕਰਦੇ ਹੋ ਨਾ ਡਿਸਟ੍ਰੀਬਿਊਟ। ਸੋ ਕਾਈਂਡਲੀ ਹੁਣ ਤੁਸੀਂ ਡਿਸਟਰਬ ਨਾ ਕਰਿਓ, ਤੁਹਾਨੂੰ ਮਿਲ ਜਾਏਗਾ। Let me declare the result. So pass percentage is
ਹਾਂਜੀ ਹਾਂਜੀ ਸਰ, ਸਰ
ਜੀ, ਮੈਂ ਫਿਰ ਉੱਠ ਕੇ ਚਲਾ ਜਾਵਾਂਗਾ ਜੇ ਅਸੀਂ ਅਸੀਂ ਆਨਲਾਈਨ ਵੈਬਸਾਈਟ ਤੇ ਡਿਕਲੇਅਰ ਕਰ ਦਾਂਗੇ। ਇਸ ਤਰ੍ਹਾਂ ਨਹੀਂ, ਡਿਸਟਰਬ ਨਾ ਕਰੋ, ਆਰਾਮ ਨਾਲ ਕ- ਕਰਨ ਦਿਓ।
ਠੀਕ ਹੈ ਸਰ, ਹਾਂਜੀ ਸਰ, ਠੀਕ ਹੈ ਜੀ।
So pass percentage is ninety-one percent. Pass percentage is ninety-one percent. Pass percentage for girls is ninety-four point three two percent. Pass percentage for boys is eighty-eight percent. Pass percentage for transgender is hundred percent. ਤਿੰਨ ਬੱਚੇ ਅਪੀਅਰ ਹੋਏ ਸੀ, ਤਿੰਨੇ ਪਾਸ ਹੋਏ ਨੇ। Urban area pass percentage is ninety point seven four percent. Pass percentage for rural area is ninety-one point two zero percent. Pass percentage for government schools is ninety-one point zero one percent. Pass percentage for non-government schools is ninety-two point four seven percent. Pass percentage for aided school is eighty-six point eight six percent. Total ਸਾਡੇ ਕੋਲੇ schools one nine eight two are government schools, one eight five eight are non-government schools, total three thousand eight hundred forty. Compartment six point seven percent ਬੱਚਿਆਂ ਦੀ ਆਈ ਹੈ, ਜਿਹੜੇ ਕਿ ਆਪਦਾ ਸਪਲੀਮੈਂਟਰੀ ਚ ਅਪੀਅਰ ਹੋ ਕੇ ਫਿਰ ਪਾਸ ਕਰ ਸਕਦੇ ਨੇ। Fail percentage is two point two percent. So now coming to the various streams. Commerce stream ਦੇ ਬੱਚਿਆਂ ਦੇ ninety-six point eight three percentage ਹੈ pass percentage, humanities eighty-seven point five eight, science ninety-eight point five two, vocational ninety percent.
ਜ਼ਿਲ੍ਹਿਆਂ ਵਿੱਚੋਂ ਸਭ ਤੋਂ ਅੱਵਲ ਜ਼ਿਲ੍ਹਾ ਅੰਮ੍ਰਿਤਸਰ ਰਿਹਾ ਛਿਆਨਵੇਂ ਪੁਆਇੰਟ ਦੋ ਨੌਂ ਪਰਸੈਂਟ ਨਾਲ, ਗੁਰਦਾਸਪੁਰ ਪਚਾਨਵੇਂ ਪੁਆਇੰਟ ਅੱਠ ਚਾਰ ਪਰਸੈਂਟ, ਪਠਾਨਕੋਟ ਚੁਰਾਨਵੇਂ ਪੁਆਇੰਟ ਦੋ ਪਰਸੈਂਟ, ਕਪੂਰਥਲਾ ਚੁਰਾਨਵੇਂ ਪੁਆਇੰਟ ਇੱਕ ਪਰਸੈਂਟ, ਫਰੀਦਕੋਟ ਤਿਰਾਨਵੇਂ ਪੁਆਇੰਟ ਨੌਂ ਛੇ ਪਰਸੈਂਟ, ਤਰਨਤਾਰਨ ਤਿਰਾਨਵੇਂ ਪੁਆਇੰਟ ਸੱਤ ਅੱਠ, ਐਸਬੀਐਸ ਨਗਰ ਤਿਰਾਨਵੇਂ ਪੁਆਇੰਟ ਦੋ ਛੇ, ਐਸਏਐਸ ਨਗਰ ਤਿਰਾਨਵੇਂ ਪੁਆਇੰਟ ਜ਼ੀਰੋ ਸੱਤ, ਹੁਸ਼ਿਆਰਪੁਰ ਬਾਨਵੇਂ ਪੁਆਇੰਟ ਛੇ ਤਿੰਨ, ਰੂਪਨਗਰ ਬਾਨਵੇਂ ਪੁਆਇੰਟ ਇੱਕ ਚਾਰ। ਬਾਕੀ ਦੇ ਜ਼ਿਲ੍ਹਿਆਂ ਦੀ ਲਿਸਟ ਤੁਹਾਨੂੰ ਦਿੱਤੀ ਹੋਈ ਹੈ। ਬਾਕੀ ਸਬਜੈਕਟ ਵਾਈਜ਼ ਡਾਟਾ ਵੀ ਤੁਹਾਡੇ ਨਾਲ ਸ਼ੇਅਰ ਕਰ ਲਿਆ, ਡਿਟੇਲ ਦੇ ਵਿੱਚ ਹੈਗਾ। ਜੇ ਫੇਰ ਵੀ ਤੁਹਾਨੂੰ ਇੱਥੇ ਤਾਂ ਵੈ- ਸਾਡੀ ਵੈਬਸਾਈਟ ਤੇ ਸੌਫਟ ਕਾਪੀ ਵੀ ਇਹਦੀ ਤੁਹਾਨੂੰ ਪੀਡੀਐਫ ਵੀ ਮਿਲ ਜਾਏਗੀ।
ਸਰ, ਮਾੜਾ ਵੈਬਸਾਈਟ ਵੀ ਕਰ ਦਿਓ ਜੀ, ਕਿੱਥੇ ਜਾ ਕੇ ਸਾਰੇ ਰਿਜ਼ਲਟ ਦੇਖ ਸਕਦੇ ਆ, ਕਿਵੇਂ ਜਿਹੜਾ ਓਵਰਆਲ, ਉਹ ਵੀ ਦੱਸ ਦਿਓ ਪਲੀਜ਼।
ਠੀਕ ਹੈ ਨਾ? ਹਾਂ, ਦੋ ਸੌ ਨੱਬੇ, ਇੱਕ ਪਰਸੈਂਟ ਮੈਰਿਟ ਲਿਸਟ ਹੁੰਦੀ ਹੈ, ਤਾਂ ਦੋ ਸੌ ਨੱਬੇ ਬੱਚੇ ਮੈਰਿਟ ਲਿਸਟ ਦੇ ਵਿੱਚ ਨੇ, ਜਿਹਦੇ ਵਿੱਚੋਂ ਲੁਧਿਆਣੇ ਦੇ ਵਿੱਚੋਂ ਪਚਵੰਜਾ ਬੱਚੇ ਨੇ, ਹੁਸ਼ਿਆਰਪੁਰ ਇਕੱਤੀ, ਪਟਿਆਲਾ ਤੀਹ, ਜਲੰਧਰ ਪੱਚੀ, ਅੰਮ੍ਰਿਤਸਰ ਸੋਲਾਂ, ਫਿਰੋਜ਼ਪੁਰ ਪੰਦਰਾਂ, ਐਸਏਐਸ ਨਗਰ ਤੇਰਾਂ, ਬਠਿੰਡਾ ਗਿਆਰਾਂ, ਫਰੀਦਕੋਟ ਗਿਆਰਾਂ, ਗੁਰਦਾਸਪੁਰ ਦਸ, ਮੁਕਤਸਰ ਦਸ, ਮਾਨਸਾ ਨੌਂ, ਕਪੂਰਥਲਾ ਅੱਠ, ਮੋਗਾ ਅੱਠ, ਐਸਬੀਐਸ ਨਗਰ ਸੱਤ, ਤਰਨਤਾਰਨ ਸੱਤ, ਫਾਜ਼ਿਲਕਾ ਛੇ, ਰੂਪਨਗਰ ਛੇ, ਬਰਨਾਲਾ ਚਾਰ, ਫਤਿਹਗੜ੍ਹ ਸਾਹਿਬ ਤਿੰਨ, ਸੰਗਰੂਰ ਤਿੰਨ, ਪਠਾਨਕੋਟ ਦੋ, ਮਲੇਰਕੋਟਲਾ ਵਿੱਚੋਂ ਅਮ, ਕੋਈ ਨਹੀਂ ਹੈ। ਤੇ ਜਿਹੜੇ ਬੱਚੇ ਟੌਪ ਥ੍ਰੀ ਮੈਰਿਟ ਦੇ ਵਿੱਚ ਆਏ ਨੇ, ਉਹਨਾਂ ਦੇ ਨਾਂ ਹਨ: ਹਰਸੀਰਤ ਕੌਰ, ਪਿਤਾ ਦਾ ਨਾਮ ਸਿਮਰਦੀਪ ਸਿੰਘ, ਸਰਵ ਹਿਤਕਾਰੀ ਸੀਨੀਅਰ ਸੈਕੰਡਰੀ ਵਿੱਦਿਆ ਮੰਦਰ ਬਰਨਾਲਾ, ਇਹਦੇ ਸੌ ਪਰਸੈਂਟ ਮਾਰਕਸ ਨੇ। ਨੰਬਰ ਦੋ ਤੇ ਆਏ ਹੈ ਮਨਵੀਤ ਕੌਰ, ਮਨਵੀਰ ਕੌਰ, ਪਿਤਾ ਦਾ ਨਾਮ ਗੁਰਜੰਟ ਸਿੰਘ, S S Memorial Senior Secondary Public School, Kasiana, Firozpur, ਇਹਨਾਂ ਦੇ ਨੜਿੰਨਵੇਂ ਪੁਆਇੰਟ ਛੇ ਜ਼ੀਰੋ ਪਰਸੈਂਟ ਮਾਰਕਸ ਨੇ। ਤੀਜੇ ਨੰਬਰ ਤੇ ਅਰਸ਼, ਪਿਤਾ ਦਾ ਨਾਮ ਕਰਮਜੀਤ ਸਿੰਘ, ਇਹ ਸ਼੍ਰੀ ਤਾਰਾ ਚੰਦ ਵਿੱਦਿਆ ਮੰਦਰ ਸੀਨੀਅਰ ਸੈਕੰਡਰੀ ਸਕੂਲ, ਭੀਖੀ, ਮਾਨਸਾ ਤੋਂ ਹਨ। ਇਹਨਾਂ ਦੇ ਨੜਿੰਨਵੇਂ ਪੁਆਇੰਟ ਛੇ ਜ਼ੀਰੋ ਪਰਸੈਂਟ ਨੇ। ਇਹ ਸਾਡੇ ਟੌਪ ਥ੍ਰੀ ਟੌਪਰਸ ਹੈਗੇ ਸਾਡੇ ਇਸ ਪਲੱਸ ਟੂ ਸਕੂਲ ਬੋਰਡ ਦੇ।
ਬਾਕੀ ਸਾਰੀ ਡਿਟੇਲ ਡਾਟੇ ਦੀ ਵੈਬਸਾਈਟ ਤੇ ਵੀ ਹੈ। ਵੈਬਸਾਈਟ, ਬੋਰਡ ਦੀ ਵੈਬਸਾਈਟ ਤੁਸੀਂ ਸਰਚ ਕਰੋਗੇ, ਉਹਦੇ ਤੇ ਸਾਰਾ ਕੁਝ ਪਿਆ ਹੈ।
ਪਿਛਲੇ ਸਾਲ ਨਾਲੋਂ ਕਿੰਨਾ ਰਿਜ਼ਲਟ ਵਧੀਆ ਰਿਹਾ ਕੀ?
ਪਿਛਲੇ ਸਾਲ ਤੋਂ ਨਾਲੋਂ ਦੋ ਪਰਸੈਂਟ ਰਿਜ਼ਲਟ ਘੱਟ ਹੈ, ਕਿਉਂਕਿ ਪਿਛਲੇ ਸਾਲ ਨਾਲੋਂ ਇਸ ਸਾਲ ਅਸੀਂ ਥੋੜੀ ਜਿਹੀ ਸਖਤੀ ਵਧਾਈ ਸੀ, ਸਪੈਸ਼ਲੀ ਬਾਰਡਰ ਡਿਸਟ੍ਰਿਕਟਸ ਦੇ ਵਿੱਚ। ਜਿਵੇਂ ਉਦੋਂ ਵੀ ਤੁਸੀਂ ਨਿਊਜ਼ ਆਈਟਮ ਵੀ ਦਿੱਤੇ ਸੀਗੇ ਕਿ ਅਸੀਂ ਨਕਲ ਤੇ ਥੋੜਾ ਜਿਹਾ ਸਖਤੀ ਹੋਣਾ ਸ਼ੁਰੂ ਕੀਤਾ, ਤੇ ਇਹ ਇਸ ਕ੍ਰਮ ਨੂੰ ਅਸੀਂ ਜਾਰੀ ਰੱਖਾਂਗੇ ਤੇ ਐਜੂਕੇਸ਼ਨ ਸਟੈਂਡਰਡਸ ਨੂੰ ਵਧਾਵਾਂਗੇ, ਸੋ that pass percentage ਤੇ ਫਰਕ ਨਾ ਪਵੇ, ਕੁਆਲਿਟੀ ਆਫ ਐਜੂਕੇਸ਼ਨ ਵਧੀਆ ਹੋ ਜਾਏ। ਤੇ ਇਹ ਸਾਡਾ ਇਸ ਸਾਲ ਦਾ ਟੀਚਾ ਰਹੇਗਾ ਕਿ ਕੁਆਲਿਟੀ ਆਫ ਐਜੂਕੇਸ਼ਨ ਵਧੀਆ ਕੀਤੀ ਜਾਵੇ ਐਂਡ ਜਿਹੜਾ ਨਕਲ ਨੂੰ ਕਿਸੇ ਤਰ੍ਹਾਂ ਮਿਨੀਮਾਈਜ਼ ਤੇ ਲੈ ਕੇ ਆਇਆ ਜਾ ਸਕੇ, ਕਿਉਂਕਿ ਪਹਿਲਾਂ ਹੀ ਕਾਫੀ ਕੰਟਰੋਲਡ ਹੈ, ਪਰ ਹੋਰ ਕੰਟਰੋਲ ਕਰਨ ਦੀ ਅਸੀਂ ਕਰਾਂਗੇ।
ਸਪੋਰਟਸ ਕੈਟਾਗਰੀ ਦਾ ਲਾਭ ਕਿੰਨੇ ਵਿਦਿਆਰਥੀਆਂ ਨੂੰ ਮਿਲਿਆ?
ਸਪੋਰਟਸ ਕੈਟਾਗਰੀ ਦਾ
ਕੁੜੀਆਂ ਕਿੰਨੇ ਪਹਿਲੇ, ਕਿੰਨੇ ਉਸ ਸਥਾਨ ਤੇ?
ਮੈਰਿਟ ਚ ਸਰ ਛੱਬੀ ਬੱਚੇ ਹੈ ਸਪੋਰਟਸ ਕੈਟਾਗਰੀ ਵਾਲੇ।
ਸਪੋਰਟਸ ਕੈਟਾਗਰੀ ਵਾਲੇ ਮੈਰਿਟ ਦੇ ਵਿੱਚ ਛੱਬੀ ਬੱਚੇ ਨੇ ਜਿਨ੍ਹਾਂ ਨੂੰ ਸਪੋਰਟਸ ਦੇ ਮਾਰਕਸ ਵੀ ਐਡ ਹੋਏ ਨੇ। ਟੋਟਲ ਬੱਚੇ ਜਿਨ੍ਹਾਂ ਨੂੰ ਸਪੋਰਟਸ ਦੇ ਮਾਰਕਸ ਮਿਲੇ ਨੇ,
ਬਾਨਵੇਂ ਦੇ ਅਪੀਅਰ ਕੀਤਾ।
ਨੈਸ਼ਨਲ ਨੈਸ਼ਨਲ ਵਾਲੇ ਕਿੰਨੇ ਨੇ?
ਬਾਨਵੇਂ ਬੱਚੇ ਟੋਟਲ ਨੇ।
ਨਹੀਂ ਸਰ, ਨੌਂ ਜ਼ੀਰੋ ਦੋ ਟੋਟਲ ਹੈ, ਉਹਨਾਂ ਵਿੱਚੋਂ ਛੱਬੀ ਮੈਰਿਟ ਚ ਵਾਲੇ।
ਨੌਂ ਸੌ ਦੋ, ਇਹਦੇ ਚੋਂ ਨੈਸ਼ਨਲ ਗੇਮਸ ਕਿੰਨੇ ਨੇ?
ਸਰ ਉਹ
ਉਹ ਸਪੋਰਟਸ ਡਿਪਾਰਟਮੈਂਟ ਕੋਲੇ ਹੈ।
ਟੌਪ ਥ੍ਰੀ ਦੇ ਵਿੱਚੋਂ ਸਰ ਕੋਈ ਹੈਗਾ ਜੀ ਇਹਨਾਂ ਚੋਂ ਸਪੋਰਟਸ ਕੋਟੇ ਵਾਲਾ ਟੌਪ ਥ੍ਰੀ ਚੋਂ?
ਠੀਕ, ਹਾਂਜੀ,
ਨਹੀਂ,
ਟੌਪ ਥ੍ਰੀ ਚੋਂ ਨਹੀਂ।
ਸਰ, ਇੱਕ ਤੁਸੀਂ ਕਹਿ ਰਹੇ ਸੀ ਨਾ, ਜਿਹੜੇ ਸਟੂਡੈਂਟ ਵਾਈਜ਼ ਜਿਹੜੇ ਬੱਚੇ ਨੇ ਆਪਣਾ ਮੈਰਿਟ ਚ ਆਏ ਨੇ, ਉਹ ਨੇਮ ਵਾਈਜ਼ ਸਾਨੂੰ ਲਿਸਟ ਨਹੀਂ ਹੈ, ਇਸ ਕਰਕੇ ਸਾਨੂੰ ਨਾ ਵਿਨਰ ਟੌਪਰ ਕਰਨਾ ਔਖਾ ਹੋ ਜਾਏਗਾ।
ਤੁਹਾਨੂੰ ਮੈਰਿਟ ਲਿਸਟ ਅਸੀਂ ਦੇ ਦਿੰਦੇ ਹਾਂ, ਉਹ ਵੈਬਸਾਈਟ ਤੇ ਪਾਤੀ ਹੈ,
ਉਹ ਮੈਰਿਟ
ਮੈਰਿਟ ਲਿਸਟ
ਲੈ ਲਓ ਤੁਸੀਂ, ਕੱਢ ਲਓ।
ਸਾਨੂੰ ਸਾਨੂੰ ਹਾਰਡ ਕਾਪੀ ਚਾਹੀਦੀ ਹੈ।
ਸਰ, ਇਹ ਰਿਜ਼ਲਟ ਕਦੋਂ ਬੱਚੇ
ਤੇ ਉਹ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਲਓ।
ਕਾਪੀ ਵੈਬਸਾਈਟ ਤੇ ਪਈ, ਪ੍ਰਿੰਟ ਨਿਕਲ ਜਾਏਗਾ
ਹਾਂ, ਪ੍ਰਿੰਟ ਨਿਕਲ ਜਾਏਗਾ।
ਸਰ, ਬੱਚੇ ਕਦੋਂ ਦੇਖ ਸਕਦੇ ਨੇ? ਟੁਮਾਰੋ?
ਤੇ ਨਹੀਂ, ਹੁਣੇ ਹੀ, ਹੁਣੇ ਆ ਤੁਹਾਡੇ ਹੁਣੇ ਐਕਟੀਵੇਟ ਕਰ ਦਿਓ।
ਅੱਜ ਬਸ ਜਸਟ ਫॉर।
ਇਹ ਸਰ ਜਿਹੜਾ ਰਿਜ਼ਲਟ ਹੈ, ਇਹਦੇ ਵਿੱਚ ਇਹ ਕਲੀਅਰ ਨਹੀਂ ਹੋ ਰਿਹਾ ਵੀ ਕਿਹੜੀ ਸਟਰੀਮ ਤੋਂ ਹੈਗੇ ਬੱਚੇ।
ਉਹ
ਸਰ ਹੋ ਰਿਹਾ ਜੀ, ਮੈਰਿਟ ਮੈਰਿਟ ਲਿਸਟ ਚ ਹੋਏਗਾ ਸਰ, ਮੈਰਿਟ ਲਿਸਟ ਚ ਹੋਏਗਾ।
ਮੈਂ ਮੈਂ ਮੈਰਿਟ ਲਿਸਟ 'ਚ ਵੀ ਹੈਗਾ ਤੇ ਵੈਬਸਾਈਟ ਤੇ ਜਦੋਂ ਤੁਸੀਂ ਆਓਗੇ ਤਾਂ ਤੁਹਾਨੂੰ ਡਿਟੇਲਸ ਮਿਲ ਜਾਣਗੀਆਂ।
ਮਤਲਬ ਇਹ ਜਿਹੜੇ ਟੌਪਰਸ ਨੇ ਬੱਚੇ, ਇਹਨਾਂ ਦੀ ਸਟਰੀਮ ਕੀ ਸੀ?
ਇਹਨਾਂ ਦੀ ਸਟਰੀਮ ਫਸਟ ਦੀ ਫਸਟ ਦੀ ਸਾਇੰਸ,
ਫਸਟ ਦੀ ਸਾਇੰਸ,
ਭਾਜੀ, ਕੋਈ ਨਹੀਂ, ਕੋਈ ਨਹੀਂ।
ਫਸਟ ਦੀ ਸਾਇੰਸ,
ਸੈਕੰਡ ਸੈਕੰਡ ਦੀ ਵੀ ਸਾਇੰਸ, ਇਦਾਂ ਨਹੀਂ ਕਰਦੇ।
ਸੈਕੰਡ ਦੀ ਸਾਇੰਸ, ਥਰਡ ਦੀ ਹਿਊਮੈਨਿਟੀਜ਼।
ਹਿਊਮੈਨਿਟੀ
ਸਰ
ਦੋਨਾਂ ਬੱਚਿਆਂ ਦੇ ਨੰਬਰ ਸੇਮ ਨੇ ਜੀ ਜਿਹੜੇ ਸੈਕਿੰਡ ਤੇ ਥਰਡ ਦੇ?
ਉਹ ਡੇਟ ਆਫ ਬਰਥ ਨਾਲ ਫਿਰ ਅੱਗੇ ਪਿੱਛੇ ਹੁੰਦਾ।
ਡੇਟ ਆਫ ਬਰਥ ਨਾਲ ਸਰ, ਇੱਕ ਫੋਟੋ ਕਰਵਾ ਦਿਓ ਫਸਟ, ਸੈਕਿੰਡ, ਥਰਡ ਵਾਲਾ ਪੇਜ ਪੇਜ ਸਰ, ਇਸ
ਮੈਰਿਟ
ਅਸੀਂ
ਵਾਰੀ ਕਹਿ ਸਕਦੇ
ਮੈਰਿਟ
ਤੁਹਾਨੂੰ ਅ, ਉਹੀ ਕਰ ਦਿੰਦੇ ਹਾਂ।
ਸਰ, ਇਸ ਵਾਰੀ ਵੀ ਕੁੜੀਆਂ ਨੇ ਵੀ ਬਾਜੀ ਮਾਰੀ ਹੈ ਟੌਪ ਕਰ।
ਹਾਂਜੀ ਹਾਂਜੀ
ਸਰ, ਸ਼ੋਅ ਕਰ ਦਿਓ ਸਾਨੂੰ ਇੱਕ ਫੋਟੋ ਵਾਸਤੇ, ਫੋਟੋ ਕਰ ਦਿਓ ਵਗੈਰਾ।
ਸਰ, ਸਪੋਰਟਸ ਕੋਟੇ ਦੇ ਕਿੰਨੇ ਬੱਚੇ ਨੇ ਮੈਰਿਟ ਦੇ ਵਿੱਚ ਆਏ ਨੇ ਜਿਹੜੇ?
ਹਾਂ, ਫਸਟ, ਸੈਕਿੰਡ, ਥਰਡ।
ਕਿਹੜੇ ਕੋਟੇ ਦੇ ਕਿੰਨੇ ਬੱਚੇ?
ਮੈਰਿਟ ਲਿਸਟ ਛੱਬੀ ਬੱਚੇ।
ਜੀ ਸਰ, ਥੋੜਾ ਫੇਸ ਤੋਂ ਨੀਚੇ ਸਰ, ਥੋੜਾ ਫੇਸ ਤੋਂ ਨੀਚੇ ਕਰੋ
ਅਸੀਂ ਸਾਇੰਸ ਦਾ ਕਰ
ਸਰ, ਸੈਕਿੰਡ ਥਰਡ ਕਿਹੜੀ ਸਟਰੀਮ ਤੋਂ ਹੈ?
ਆਪੇ ਥੋੜਾ। ਵੈਬਸਾਈਟ ਵੀ ਕਹਿ ਸਕਦੇ ਹੋ, ਆਪਾਂ ਲਾਈਵ ਜਾ ਰਿਹਾ, ਸਾਰੇ ਵੈਬਸਾਈਟ ਵਿੱਚ ਹੋ ਜਾਣਗੇ।
ਸਰ, ਇੱਕ ਵਾਰ ਉਧਰ ਸਾਹਮਣੇ ਵੀ ਦੇਖ ਲਿਓ ਜੀ ਕੈਮਰੇ ਵੱਲ, ਉਧਰ ਵੀ, ਉਧਰ ਸਾਹਮਣੇ
ਨਵੇਂ ਜੀ ਥਰਡ।
ਉੱਪਰ ਕਰ ਦਿਓ ਥੋੜਾ ਜਿਹਾ ਮਾਈਕਾਂ ਦੇ ਉੱਪਰ।
ਚਲੋ, ਵੈਬਸਾਈਟ ਤੇ ਵੀ ਪਾ ਦਿਓ ਇਹਨਾਂ ਦੀ।
ਪਾ
ਪਿੰਡਾਂ ਦਾ ਰਿਜ਼ਲਟ ਸ਼ਹਿਰਾਂ ਨਾਲੋਂ ਵਧੀਆ ਹੈ, ਪ੍ਰਾਈਵੇਟ ਦਾ ਰਿਜ਼ਲਟ ਸਰਕਾਰੀ ਨਾਲੋਂ ਵਧੀਆ ਹੈ, ਕੀ ਕਾਰਨ ਨਜ਼ਰ ਆਉਂਦਾ?
ਹੂੰ ਮੈਰਿਟ 'ਚ ਗਵਰਨਮੈਂਟ ਦਾ ਜ਼ਿਆਦਾ ਹੈ, ਪ੍ਰਾਈਵੇਟ ਦਾ ਘੱਟ ਹੈ।
ਓਵਰਆਲ 'ਚ ਮੈਂ ਗੱਲ ਕਰ ਰਿਹਾ।
ਹਾਂ, ਉਹ ਤਾਂ ਫਿਰ ਹੁਣ ਸਮੀਕਰਨ ਅਲੱਗ-ਅਲੱਗ ਉਹ ਚੱਲਦੇ ਰਹਿੰਦੇ ਨੇ। ਐ ਤਾਂ ਫਿਰ ਕੰਬੀਨੇਸ਼ਨ ਪੰਜਾਬ 'ਚ ਹਰੇਕ ਸਕੂਲ ਦਾ ਡਾਇਨਾਮਿਕਸ ਅਲੱਗ-ਅਲੱਗ ਹੁੰਦਾ, ਠੀਕ ਹੈ? ਕਿਤੇ ਪੇਰੈਂਟਸ ਜ਼ਿਆਦਾ ਉਹ ਹੁੰਦੇ ਨੇ।
ਸਾਡੇ ਵਾਸਤੇ ਤੇ ਬੱਚੇ ਬੱਚੇ ਆ, ਪ੍ਰਾਈਵੇਟ ਦੇ ਹੁਣ ਸਕੂਲ ਦੇ ਹੁਣ।
ਸਰ, ਪਾਸ ਫਾਰਮੂਲਾ ਕੀ ਸੀਗਾ ਇਸ ਵਾਰ?
ਹਾਂਜੀ,
ਪਾਸ ਫਾਰਮੂਲਾ ਕੀ ਸੀ ਤੇ ਗ੍ਰੇਸ ਕਿੰਨੀ ਦਿੱਤੀ?
ਕੀ ਕਹਿ ਰਹੇ?
ਗ੍ਰੇਸ
ਪਾਸ ਫਾਰਮੂਲਾ ਕੀ ਸੀ ਤੇ ਗ੍ਰੇਸ ਕਿੰਨੇ ਪਰਸੈਂਟ ਗ੍ਰੇਸ ਦਿੱਤੀ?
ਗੇ- ਅਹ ਉਹਦਾ ਸਟੈਂਡਰਡ ਜਿਹੜਾ ਸਾਡਾ ਅਹ, ਕਿੰਨੇ ਸਾਲ ਹੋ ਗਏ ਮੇਰੇ ਖਿਆਲ
ਗ੍ਰੇਸ ਨੋ ਮੋਡਰੇਸ਼ਨ। ਚਾਰ ਪੰਜ ਕਰੋ, ਬਹੁਤ ਸਾਲ ਹੋ ਗਏ, ਚਾਰ ਪੰਜ ਸਾਲਾਂ ਤੋਂ ਨਹੀਂ ਕੀਤੀ ਮੋਡਰੇਸ਼ਨ ਕੋਈ।
ਉਹ ਸੇਮ, ਨੋ ਮੋਡੀਫਿਕੇਸ਼ਨ।
ਨਾਨ ਨਾਨ ਮੈਡੀਕਲ ਦੇ ਕੁਝ ਸਬਜੈਕਟ ਜਿਹੜੇ ਸੀਗੇ, ਉਹਨਾਂ ਦੇ ਪੇਪਰ ਆਊਟ ਆਫ ਸਿਲੇਬਸ ਦੱਸਿਆ ਜਾ ਰਿਹਾ ਸੀ। ਤੁਸੀਂ ਕਹਿ ਰਹੇ ਸੀ ਕਿ ਲਾਭ ਮਿਲੂਗਾ ਵਿਦਿਆਰਥੀਆਂ ਨੂੰ, ਤਾਂ ਲਾਭ
ਨਹੀਂ, ਹੈ ਜਾਂ ਸਾਡੇ ਕੋਲ ਕੋਈ ਪ੍ਰੂਫ ਨਹੀਂ ਆਇਆ, ਕੋਈ ਸਾਡੇ ਕੋਲ ਐ ਸਪੈਸੀਫਿਕ ਕਲੇਮ ਨਹੀਂ ਆਇਆ ਕਿ ਆ ਹੈਗਾ out of syllabus.
Academic
R L ਦੀ ਗਿਣਤੀ ਕਿੰਨੀ ਹੈ ਜੀ?
ਆਰਐਲ ਦੀ ਹੈਗੀ
withheld total eighty.
ਅਠਾਸੀ ਟੋਟਲ ਦਿੱਤਾ। ਆਰਐਲ ਜਿਹੜਾ ਦਿੱਤਾ ਹੈ ਨਾ ਵਿਦਹੈਲਡ, ਉਹ ਆਰਐਲ ਵਾਲੇ।
ਮੈਂ ਸਰ ਇਹ ਸਵਾਲ ਮੇਰਾ ਇਹ ਸੀਗਾ ਵੀ ਇੱਕ ਪਰਸੈਂਟ ਜਿਹੜਾ ਲਾਭ ਦਿੱਤਾ ਆਪਾਂ ਨੇ ਟੋਟਲ ਨੰਬਰ ਦੇ ਉੱਤੇ, ਜਿਹੜਾ ਇੱਕ ਪਰਸੈਂਟ ਦਿੱਤਾ, ਕਿੰਨੇ ਕੁ ਵਿਦਿਆਰਥੀਆਂ ਨੂੰ ਦਿੱਤਾ ਉਹ?
ਹੂੰ ਉਹ ਆਟੋਮੈਟਿਕ ਸਿਸਟਮ ਦਿੰਦਾ, ਉਹ ਆਇਡੈਂਟੀਫਾਈ ਨਹੀਂ ਕਰਕੇ ਦਿੰਦਾ ਸਿਸਟਮ।
ਆਇਡੈਂਟੀਫਾਈ ਨਹੀਂ ਪੁੱਛਿਆ ਮੈਂ, ਨੰਬਰ ਆਫ
ਨਹੀਂ, ਉਹ ਦਿੰਦਾ ਹੀ ਨਹੀਂ ਸਾਨੂੰ, ਅਸੀਂ ਉਹਨੂੰ ਸਪਰੈਸ ਕੀਤਾ ਹੋਇਆ। ਆਟੋਮੈਟਿਕਲੀ ਸਿਸਟਮ ਨੰਬਰ ਲਾ ਦਿੰਦਾ ਜਿਹੜਾ ਫਾਰਮੂਲੇ ਦੇ ਹਿਸਾਬ ਨਾਲ। ਜੇ ਆਇਡੈਂਟੀਫਾਈ ਕਰਕੇ ਸਾਨੂੰ ਨੰਬਰ ਦੱਸੂਗਾ ਤਾਂ ਫਿਰ ਆਇਡੈਂਟੀਫਿਕੇਸ਼ਨ ਵੀ ਦੱਸ ਦੇਗਾ।
Sir, ਸਰ, ਇੱਕ ਸਵਾਲ ਸੀ, ਜਿਹੜੇ ਸਟੂਡੈਂਟਸ ਮੈਰਿਟ ਲਿਸਟ 'ਚ ਆਏ ਨੇ, ਤੁਸੀਂ ਪਹਿਲਾ ਸਾਇੰਸ, ਦੂਜਾ ਵੀ ਸਾਇੰਸ ਤੇ ਮੈਡੀਕਲ ਕਿ ਨਾਨ ਮੈਡੀਕਲ?
ਸੋ ਉਹ ਨਹੀਂ ਫਿਰ ਕਰ।
ਸਰ, ਇਹ ਬਾਈਫਰਕੇਸ਼ਨ ਨਹੀਂ, ਸਾਇੰਸ ਸਟਰੀਮ ਹੀ ਚੱਲਦੀ।
ਇਹ ਅਸੀਂ ਮੈਰਿਟ ਸਟਰੀਮ ਵਾਈਜ਼ ਕੱਢਦੇ ਹਾਂ, ਉਹਨਾਂ ਦੇ ਅੱਗੇ ਸਬ ਸਟਰੀਮ ਵਾਈਜ਼ ਨਹੀਂ ਕੱਢਦੇ। ਮੈਰਿਟ ਸਟਰੀਮ ਵਾਈਜ਼ ਹੁੰਦੀ ਹੈ, ਸਾਇੰਸ ਸਟਰੀਮ ਦੀ, ਹਿਊਮੈਨਿਟੀਜ਼ ਦੀ, ਕਮਰਸ ਦੀ। ਉਹਦਾ ਫਿਰ ਐ ਨਹੀਂ ਹੈਗਾ ਵੀ ਸਾਇੰਸ ਦੇ ਵਿੱਚ ਅੱਗੇ ਵੀ ਫਿਰ ਮੈਰਿਟ ਬਣਾਈ ਜਾਵੇ, ਉਹ ਨਹੀਂ ਕਰਦੇ। ਸ਼ੁਰੂ ਤੋਂ ਬੋਰਡ 'ਚ ਇਹੀ ਪ੍ਰਚਲਨ ਹੈ। ਉਹ ਤੁਸੀਂ ਜਦੋਂ ਤੁਹਾਨੂੰ ਮੈਰਿਟ ਲਿਸਟ ਦਿਖੂਗੀ, ਉਹ ਚੋਂ ਤੁਸੀਂ ਕੱਢ ਲਿਓ, ਕਲੀਅਰ ਹੋਊਗਾ ਉਹ।
ਸਰ, ਇੱਕ ਚੀਜ਼ ਨੂੰ ਕਲੀਅਰ ਕਰ ਦਿਓ ਕਿ ਸਟੂਡੈਂਟਸ ਕਿਵੇਂ ਆਪਣਾ ਵੈਬਸਾਈਟ ਤੇ ਦੇਖ ਸਕਦੇ ਹੈ? Link, link.
Sir, link generate
Punjab School Education Board pound website ਜਿਹੜੀ, ਉਹ ਪੰਜਾਬ ਸਕੂਲ ਐਜੂਕੇਸ਼ਨ ਦੀ ਵੈਬਸਾਈਟ ਹੈ, ਉੱਤੇ ਫਲੈਸ਼ ਹੋ ਰਿਹਾ, ਤੁਸੀਂ ਹੁਣੇ ਖੋਲੋ।
ਕਰ ਰਹੇ within within five to five to seven minutes,
ਨਹੀਂ ਨਹੀਂ ਹਾਂ,
Overall sir ਦੋ percent ਘਟਿਆ ਸਰ
within five to ten, sir, link gen live
ਇੱਕ ਮਿੰਟ ਯਾਰ।
result, ਜਿੱਦਾਂ ਓਵਰਆਲ ਦੋ ਪਰਸੈਂਟ ਸਰ ਲੋ ਸਰ, ਪਰ ਅਹ, ਕੋਈ ਇਹੋ ਜਿਹਾ ਜ਼ਿਲ੍ਹਾ ਵੀ ਹੈਗਾ ਸਰ ਜਿਹਨੇ ਕਿ ਅਹ, ਪਿਛਲੇ ਸਾਲ ਨਾਲੋਂ ਵਧੀਆ ਪਰਫਾਰਮ ਕੀਤਾ?
link live ਹਾਂਜੀ।
ਉਹ ਅਸੀਂ ਐਨਾਲਿਸਿਸ ਹੁਣ ਸਾਡੇ ਕੋਲ ਡਿਟੇਲ ਹੁਣ ਨਿਕਲ, ਜਿਵੇਂ ਹੁਣ ਤੁਸੀਂ ਵੈਬਸਾਈਟ ਤੇ ਜੋ ਨੀਚੇ ਜਾਓਗੇ, ਦਸ ਮਿੰਟ ਚ ਵੈਬਸਾਈਟ ਤੇ ਡਿਟੇਲ ਪਏਗੀ, ਸਾਨੂੰ ਵੀ ਉਦੋਂ ਹੀ ਅਵੇਲੇਬਲ ਹੋਏਗੀ।
ਜਿੰਨਾ
ਉਹ ਫਿਰ ਐਨਾਲਿਸਿਸ ਉਹ ਤੁਹਾਨੂੰ ਸ਼ਾਮ ਤੱਕ ਵੈਬਸਾਈਟ ਤੇ ਪੈ ਜਾਏਗਾ, ਕੰਪੈਰੀਟਿਵ ਐਨਾਲਿਸਿਸ। ਹਾਂਜੀ, ਫਿਰ ਇਕੱਲੇ ਕਰ ਲਓ। ਅੱਛਾ, ਹੈਂ, ਟੈਂਥ ਦਾ ਅਸੀਂ ਕੱਲ ਦੱਸਾਂਗੇ। ਅਸੀਂ ਥੋੜੀ ਜੀ ਕਾਊਂਟਰ ਚੈਕਿੰਗ ਚੱਲ ਰਹੀ ਹੈ ਵੀ ਬਸ ਦੋ ਤਿੰਨ ਦਿਨਾਂ ਚ ਹੋ ਜਾਏਗਾ। ਹਾਂ, ਕੱਲ ਅਸੀਂ ਡੇਟ ਦੱਸ ਦਿਆਂਗੇ।